ਜੀ, ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ ਦੀਆਂ ਝੋਨੇ ਦੀਆਂ ਕਿਸਮਾਂ 1509, 1692, 1847, 1885, 1886 ਤੇ ਨਵੀਂ ਵੈਰਾਈਟੀ 1985। ਇਹਨਾਂ ਕਿਸਮਾਂ ਦੇ ਵਿੱਚੋਂ ਕਿਹੜੀ ਕਿਸਮ ਆਪਾਂ ਨੂੰ ਇਸ ਵਾਰ ਆਪਣੇ ਖੇਤਾਂ ਦੇ ਵਿੱਚ ਲਗਾਉਣੀ ਚਾਹੀਦੀ ਹੈ ਤੇ ਇਹਨਾਂ ਕਿਸਮਾਂ ਦਾ ਜਿਹੜਾ ਔਸਤ ਝਾੜ ਹੈ ਉਹ ਕੀ ਹੈ ਤੇ ਪੱਕਣ ਦੇ ਲਈ ਕਿੰਨਾ ਕੁ ਸਮਾਂ ਲੈਂਦੀਆਂ ਨੇ ਤੇ ਕਿੰਨਾ ਕੁ ਖਰਚਾ ਇਹਨਾਂ ਦੇ ਉੱਤੇ ਜਿਹੜਾ ਕਿਸਾਨ ਨੂੰ ਕਰਨਾ ਪੈਂਦਾ ਏ ਤੇ ਇਹਨਾਂ ਦਾ ਜਿਹੜਾ ਰੇਟ ਹੈ ਉਹ ਪਿਛਲੇ ਸਾਲਾਂ ਦੇ ਵਿੱਚ ਕੀ ਰਿਹਾ ਸੀ, ਇਹਨਾਂ ਦੇ ਬਾਰੇ ਆਪਾਂ ਵਿਸਤਾਰ ਦੇ ਨਾਲ ਗੱਲ ਕਰਾਂਗੇ। ਵੀਡੀਓ ਦੇ ਵਿੱਚ ਬਣੇ ਰਹੋ। ਪਿਛਲੇ ਕਈ ਸਾਲਾਂ ਤੋਂ ਬਾਸਮਤੀ ਚੌਲਾਂ ਦੀ ਜਿਹੜੀ ਮੰਗ ਹੈ, ਉਹ ਬਾਹਰਲੇ ਮੁਲਕਾਂ ਦੇ ਵਿੱਚ ਵੱਧਦੀ ਜਾ ਰਹੀ ਹੈ ਤੇ ਐਕਸਪੋਰਟ ਵੀ ਬਹੁਤ ਵਧੀਆ ਚੱਲ ਰਿਹਾ ਏ। ਜਿਹੜੇ ਕਿਸਾਨ ਨੇ ਉਹ ਬਾਸਮਤੀ ਝੋਨਾ ਜ਼ਿਆਦਾ ਤੋਂ ਜ਼ਿਆਦਾ ਲਗਾ ਕੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਰਹੇ ਨੇ। ਦੂਜਾ, ਇਹ ਬਾਸਮਤੀ ਕਿਸਮਾਂ ਜਿਹੜੀਆਂ ਨੇ ਉਹ ਪੱਕਣ ਦੇ ਲਈ ਘੱਟ ਸਮਾਂ ਲੈਂਦੀਆਂ ਨੇ ਤੇ ਇਹਨਾਂ ਦੇ ਉੱਤੇ ਖਰਚਾ ਵੀ ਕਿਸਾਨ ਨੂੰ ਘੱਟ ਕਰਨਾ ਪੈਂਦਾ ਏ ਤੇ ਜਿਹੜੇ ਕਿਸਾਨ ਹਰ ਸਾਲ ਤਿੰਨ ਫਸਲਾਂ ਲੈਂਦੇ ਨੇ, ਉਹਨਾਂ ਦੇ ਲਈ ਬਾਸਮਤੀ ਕਿਸਮਾਂ ਜਿਹੜੀਆਂ ਨੇ ਉਹ ਬਹੁਤ ਅਹਿਮੀਅਤ ਰੱਖਦੀਆਂ ਨੇ, ਕਿਉਂਕਿ ਇਹਨਾਂ ਦੀ ਵਢਾਈ ਤੋਂ ਬਾਅਦ ਪਰਾਲੀ ਨੂੰ ਸਾਂਭ ਸੰਭਾਲ ਕਰਨ ਦੇ ਲਈ ਕਿਸਾਨਾਂ ਕੋਲ ਕਾਫੀ ਸਮਾਂ ਹੁੰਦਾ ਏ। ਪੂਸਾ ਬਾਸਮਤੀ 1509 ਜਦੋਂ ਲਾਂਚ ਹੋਈ ਸੀ, ਉਸ ਸਮੇਂ ਇਹ ਵੈਰਾਈਟੀ ਬਹੁਤ ਹੀ ਵਧੀਆ ਸੀ। ਇਸਦਾ ਜਿਹੜਾ ਔਸਤ ਝਾੜ ਉਹ ਜਿਹੜਾ ਸੀਗਾ ਉਹ 24 ਤੋਂ 25 ਕੁਆਂਟਲ ਦਾ ਸੀਗਾ ਤੇ ਇਹ ਜਿਹੜੀ ਵੈਰਾਈਟੀ ਆ ਉਹ ਪੱਕਣ ਦੇ ਲਈ 90 ਦਿਨ ਦਾ ਸਮਾਂ ਲੈਂਦੀ ਹੈ। ਤੇ ਪਿਛਲੇ ਸਾਲ ਜੇਕਰ ਆਪਾਂ ਇਸ ਝੋਨੇ ਦੇ ਰੇਟ ਦੀ ਗੱਲ ਕਰੀਏ ਤਾਂ ਇਹ ਜਿਹੜਾ ਝੋਨਾ ਸੀਗਾ, ਇਹ ਮੰਡੀਆਂ ਦੇ ਵਿੱਚ 3500 ਤੋਂ ਲੈ ਕੇ 3800 ਰੁਪਏ ਪਰ ਕੁਆਂਟਲ ਤੱਕ ਜਿਹੜਾ ਇਹ ਵਿਕਿਆ ਸੀਗਾ। ਪਰ ਹੁਣ ਜਿਹੜਾ ਇਹ ਆਪਾਂ ਨੂੰ 1509 ਇਸ ਵਾਰ ਨਹੀਂ ਲਗਾਉਣੀ ਚਾਹੀਦੀ। ਇਹਦਾ ਕਾਰਨ ਇਹੀ ਹੈ ਕਿ ਇਹਦਾ ਜਿਹੜਾ ਝਾੜ ਹੈ ਉਹ ਹੁਣ ਘੱਟ ਨਿਕਲਦਾ ਹੈ। ਇਹਦਾ ਜਿਹੜਾ ਝਾੜ ਹੈ ਉਹ 14 ਤੋਂ 16 ਕੁਆਂਟਲ ਪਰ ਏਕੜ ਦਾ ਹੀ ਨਿਕਲਦਾ ਹੈ ਤੇ ਇਸ ਦੇ ਉੱਤੇ ਬਿਮਾਰੀਆਂ ਦਾ ਹਮਲਾ ਵੀ ਜ਼ਿਆਦਾ ਹੁੰਦਾ ਹੈ। ਇਸ ਕਰਕੇ ਆਪਾਂ ਨੂੰ ਇਸ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ 1509 ਨਹੀਂ ਲਗਾਉਣੀ ਚਾਹੀਦੀ। ਪੂਸਾ ਬਾਸਮਤੀ 1692 ਜਿਹੜੀ ਹੈ ਉਹ 1509 ਦਾ ਜਿਹੜਾ ਵਧੀਆ ਅਪਗ੍ਰੇਡ ਹੈ ਤੇ ਇਹ ਜਿਹੜੀ ਕਿਸਮ ਹੈ ਇਸ ਨੂੰ ਲਾਂਚ ਹੋਏ ਨੂੰ ਹਲੇ 2 ਤੋਂ 3 ਸਾਲ ਦਾ ਸਮਾਂ ਹੋਇਆ ਏ। ਇਸ ਕਰਕੇ ਇਹ ਵੈਰਾਈਟੀ ਦਾ ਜਿਹੜਾ ਝਾੜ ਹੈ ਉਹ ਵੀ ਚੰਗਾ। ਇਸਦਾ ਜਿਹੜਾ ਔਸਤ ਝਾੜ ਹੈ ਉਹ 24 ਤੋਂ 25 ਕੁਆਂਟਲ ਪਰ ਏਕੜ ਦਾ ਰਹਿੰਦਾ ਏ ਤੇ ਇਹ ਜਿਹੜੀ ਵੈਰਾਈਟੀ ਆ ਖੇਤ ਵਿੱਚ ਪੱਕਣ ਦੇ ਲਈ 90 ਦਿਨ ਦਾ ਸਮਾਂ ਲੈਂਦੀ ਹੈ ਤੇ ਇਸ ਵੈਰਾਈਟੀ ਦੇ ਉੱਤੇ ਬਿਮਾਰੀਆਂ ਦਾ ਹਮਲਾ ਵੀ ਕਾਫੀ ਘੱਟ ਹੁੰਦਾ ਏ। ਪਿਛਲੇ ਸਾਲ 1692 ਝੋਨਾ ਜਿਹੜਾ ਏ ਉਹ ਮੰਡੀਆਂ ਦੇ ਵਿੱਚ 3500 ਤੋਂ ਲੈ ਕੇ 3800 ਰੁਪਏ ਪਰ ਕੁਆਂਟਲ ਦੇ ਵਿੱਚ ਵਿਕਿਆ ਸੀਗਾ। ਇਸ ਕਰਕੇ ਤੁਸੀਂ ਇਸ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ 1692 ਵੈਰਾਈਟੀ ਜਿਹੜੀ ਹੈ ਇਸ ਨੂੰ ਲਗਾ ਸਕਦੇ ਹੋ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ 1847 ਬਾਰੇ। 1847 ਜਿਹੜੀ ਵੈਰਾਈਟੀ ਹੈ, ਇਸ ਨੂੰ ਲਾਂਚ ਹੋਈ ਨੂੰ ਹਲੇ 2 ਕੁ ਸਾਲ ਦਾ ਸਮਾਂ ਹੋਇਆ ਏ ਤੇ ਇਸ ਵੈਰਾਈਟੀ ਦਾ ਜਿਹੜਾ ਝਾੜ ਹੈ ਉਹ ਹੈਗਾ ਜੀ 25 ਤੋਂ 28 ਕੁਆਂਟਲ ਪਰ ਏਕੜ ਦਾ। ਤੇ ਇਹ ਜਿਹੜੀ ਵੈਰਾਈਟੀ ਹੈ ਇਹ ਪੱਕਣ ਦੇ ਲਈ 1509 ਤੇ 1692 ਨਾਲੋਂ ਜ਼ਿਆਦਾ ਦਿਨ ਲੈਂਦੀ ਹੈ। ਇਹ ਵੈਰਾਈਟੀ ਪੱਕਣ ਦੇ ਲਈ ਤਕਰੀਬਨ 115 ਤੋਂ 120 ਦਿਨ ਦਾ ਸਮਾਂ ਲੈ ਲੈਂਦੀ ਹੈ।
ਪਿਛਲੇ ਸਾਲ 1847 ਝੋਨਾ ਜਿਹੜਾ ਮੰਡੀਆਂ ਦੇ ਵਿੱਚ ਉਹ 3000 ਤੋਂ ਲੈ ਕੇ 3400 ਰੁਪਏ ਪਰ ਕੁਆਂਟਲ ਦੇ ਵਿੱਚ ਵਿਕਿਆ ਸੀਗਾ। ਇਹਦਾ ਰੇਟ ਭਾਵੇਂ ਥੋੜ੍ਹਾ ਘੱਟ ਹੋਵੇ ਦੂਜੀਆਂ ਵਰਾਇਟੀਆਂ ਦੇ ਨਾਲੋਂ, ਪਰ ਇਸਦਾ ਜਿਹੜਾ ਝਾੜ ਆ ਉਹ ਕਾਫੀ ਚੰਗਾ ਏ ਅਤੇ ਇਸ ਸਾਲ ਤੁਸੀਂ ਝੋਨੇ ਦੇ ਸੀਜ਼ਨ ਦੇ ਵਿੱਚ ਇਸ ਨੂੰ ਲਗਾ ਸਕਦੇ ਹੋ। ਪਰ ਇਹ ਜਿਹੜੀ ਵਰਾਇਟੀ ਹੈ ਉਹਨਾਂ ਕਿਸਾਨਾਂ ਦੇ ਲਈ ਬਿਲਕੁਲ ਠੀਕ ਨਹੀਂ ਹੈਗੀ ਜਿਹੜੇ ਕਿਸਾਨ ਸਾਲ ਦੇ ਵਿੱਚ ਤਿੰਨ ਫਸਲਾਂ ਲੈਂਦੇ ਨੇ, ਕਿਉਂਕਿ ਇਸਦਾ ਜਿਹੜਾ ਟਾਈਮ ਪੀਰੀਅਡ ਆ ਉਹ ਥੋੜ੍ਹਾ ਜ਼ਿਆਦਾ ਲੰਬਾ ਏ। ਇਹ ਜਿਹੜੀ ਵਰਾਇਟੀ ਆ ਉਹਨਾਂ ਕਿਸਾਨਾਂ ਦੇ ਲਈ ਹੀ ਕਾਫੀ ਵਧੀਆ ਏ ਜਿਹੜੇ ਕਿਸਾਨ ਝੋਨਾ ਵੱਢ ਕੇ ਜਿਹੜੇ ਕਣਕ ਦੀ ਬਿਜਾਈ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਵਰਾਇਟੀ ਬਹੁਤ ਹੀ ਵਧੀਆ ਏ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ 1885 ਦੀ। ਇਹ ਜਿਹੜੀ ਵਰਾਇਟੀ ਹੈ ਇਹ ਨਵੀਂ ਵਰਾਇਟੀ ਹੈ ਅਤੇ ਇਹ ਜਿਹੜੀ ਵਰਾਇਟੀ ਹੈ ਪੱਕਣ ਦੇ ਲਈ ਤਕਰੀਬਨ 125 ਤੋਂ 135 ਦਿਨ ਦਾ ਸਮਾਂ ਲੈ ਲੈਂਦੀ ਹੈ। ਇਹ ਜਿਹੜੀ ਵਰਾਇਟੀ ਹੈ ਪੱਕਣ ਦੇ ਲਈ ਥੋੜ੍ਹਾ ਜ਼ਿਆਦਾ ਸਮਾਂ ਲੈਂਦੀ ਹੈ ਅਤੇ ਇਸਦਾ ਜਿਹੜਾ ਔਸਤ ਝਾੜ ਹੈ ਉਹ ਹੈਗਾ ਜੀ 25 ਤੋਂ 28 ਕੁਆਂਟਲ। ਅਤੇ ਇਹ ਜਿਹੜੀ ਵਰਾਇਟੀ ਹੈ ਉਹ ਉਹਨਾਂ ਕਿਸਾਨਾਂ ਦੇ ਲਈ ਹੀ ਠੀਕ ਹੈ ਜਿਹੜੇ ਕਿਸਾਨ ਝੋਨੇ ਦੀ ਫਸਲ ਵੱਢ ਕੇ ਕਣਕ ਦੀ ਬਿਜਾਈ ਕਰਨਾ ਚਾਹੁੰਦੇ ਨੇ, ਕਿਉਂਕਿ ਇਸ ਵਰਾਇਟੀ ਦਾ ਜਿਹੜਾ ਟਾਈਮ ਪੀਰੀਅਡ ਹੈ ਉਹ ਕਾਫੀ ਲੰਬਾ ਏ ਅਤੇ ਇਸਦਾ ਜਿਹੜਾ ਰੇਟ ਹੈ ਮੰਡੀਆਂ ਦੇ ਵਿੱਚ ਪਿਛਲੇ ਸਾਲ ਇਹ ਝੋਨਾ ਜਿਹੜਾ ਸੀਗਾ ਉਹ ਵਿਕਿਆ ਸੀਗਾ 3800 ਰੁਪਏ ਤੋਂ ਲੈ ਕੇ 4200 ਰੁਪਏ ਪਰ ਕੁਆਂਟਲ ਦੇ ਵਿੱਚ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ 1886 ਬਾਰੇ। ਇਹ ਵਰਾਇਟੀ ਵੀ ਜਿਹੜੀ ਹੈ ਉਹ ਨਵੀਂ ਵਰਾਇਟੀ ਹੈ ਅਤੇ ਇਹ ਵੀ ਪੱਕਣ ਦੇ ਲਈ ਤਕਰੀਬਨ 130 ਤੋਂ 140 ਦਿਨ ਦਾ ਸਮਾਂ ਲੈ ਲੈਂਦੀ ਹੈ ਅਤੇ ਇਸਦਾ ਜਿਹੜਾ ਔਸਤ ਝਾੜ ਆ ਉਹ 25 ਤੋਂ 28 ਕੁਆਂਟਲ ਪਰ ਏਕੜ ਦਾ ਏ। ਅਤੇ ਇਸ ਬਾਸਮਤੀ ਨੂੰ ਵੀ ਉਹੀ ਕਿਸਾਨ ਲਗਾ ਸਕਦੇ ਨੇ ਜਿਹੜੇ ਬਾਸਮਤੀ ਦੀ ਫਸਲ ਵੱਢ ਕੇ ਉਹਦੀ ਜਗ੍ਹਾ ਜਿਹੜੀ ਹੈ ਕਣਕ ਦੀ ਬਿਜਾਈ ਕਰਨਾ ਚਾਹੁੰਦੇ ਨੇ, ਕਿਉਂਕਿ ਇਸ ਵਰਾਇਟੀ ਦਾ ਵੀ ਟਾਈਮ ਪੀਰੀਅਡ ਬਹੁਤ ਜ਼ਿਆਦਾ ਏ। 1886 ਝੋਨਾ ਪਿਛਲੇ ਸਾਲ ਮੰਡੀਆਂ ਦੇ ਵਿੱਚ 4000 ਤੋਂ ਲੈ ਕੇ 4500 ਰੁਪਏ ਪਰ ਕੁਆਂਟਲ ਦੇ ਵਿੱਚ ਵਿਕਿਆ ਸੀਗਾ। ਇਸ ਤੋਂ ਬਾਅਦ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ 1985 ਦੀ। ਇਹ ਜਿਹੜੀ ਵਰਾਇਟੀ ਹੈ ਉਹ ਇਸ ਸਾਲ ਲਾਂਚ ਹੋਈ ਹੈ ਅਤੇ ਇਹ ਜਿਹੜੀ ਨਵੀਂ ਵਰਾਇਟੀ ਹੈ ਅਤੇ ਇਹ ਜਿਹੜੀ ਵਰਾਇਟੀ ਹੈ ਪੱਕਣ ਦੇ ਲਈ ਤਕਰੀਬਨ 85 ਤੋਂ 90 ਦਿਨ ਦਾ ਸਮਾਂ ਲੈਂਦੀ ਹੈ ਅਤੇ ਇਸਦਾ ਜਿਹੜਾ ਔਸਤ ਝਾੜ ਹੈ ਉਹ ਹੈਗਾ ਜੀ 24 ਤੋਂ 25 ਕੁਆਂਟਲ ਦਾ। ਅਤੇ ਇਹ ਜਿਹੜੀ ਵਰਾਇਟੀ ਹੈ ਉਹ ਨਵੀਂ ਵਰਾਇਟੀ ਹੈ, ਇਸ ਕਰਕੇ ਇਸਦਾ ਜਿਹੜਾ ਇਹ ਔਸਤ ਝਾੜ ਹਾਲੇ ਆਪਾਂ ਪੱਕਾ ਨਹੀਂ ਕਹਿ ਸਕਦੇ ਕਿ ਕਿੰਨਾ ਕੁ ਨਿਕਲਦਾ ਹੈ ਅਤੇ ਇਸਦਾ ਜਿਹੜਾ ਰੇਟ ਆ ਮੰਡੀਆਂ ਦੇ ਵਿੱਚ ਕਿੰਨਾ ਕੁ ਰਹੇਗਾ। ਪਰ ਇਹ ਜਿਹੜੀ ਝੋਨੇ ਦੀ ਵਰਾਇਟੀ ਆ ਇਹ 1509 ਅਤੇ 1692 ਦੇ ਨਾਲ ਮੇਲ ਖਾਂਦੀ ਹੈ, ਇਸ ਕਰਕੇ ਇਹ ਵਰਾਇਟੀ ਜਿਹੜੀ ਹੈ ਮੰਡੀਆਂ ਦੇ ਵਿੱਚ ਇਸ ਸਾਲ ਉਮੀਦ ਹੈ ਜੀ ਤਕਰੀਬਨ 3500 ਰੁਪਏ ਤੋਂ ਲੈ ਕੇ 3800 ਰੁਪਏ ਪਰ ਕੁਆਂਟਲ ਦੇ ਵਿੱਚ ਜ਼ਰੂਰ ਵਿਕੇਗੀ। ਅਤੇ ਇਹ ਜਿਹੜੀ ਵਰਾਇਟੀ ਆ ਉਹ ਕਿਸਾਨ ਲਗਾ ਸਕਦੇ ਨੇ ਜਿਹੜੇ ਤਿੰਨ ਫਸਲਾਂ ਲੈਣੀਆਂ ਚਾਹੁੰਦੇ ਨੇ, ਕਿਉਂਕਿ ਇਸਦਾ ਟਾਈਮ ਪੀਰੀਅਡ ਬਹੁਤ ਘੱਟ ਹੈ ਅਤੇ ਇਹ ਵਰਾਇਟੀ 85 ਤੋਂ 90 ਦਿਨ ਦੇ ਵਿੱਚ ਪੱਕ ਕੇ ਤਿਆਰ ਹੋ ਜਾਂਦੀ ਹੈ। ਤੋਂ ਬਾਅਦ ਆਪਾਂ ਗੱਲ ਕਰਾਂਗੇ ਪੂਸਾ ਬਾਸਮਤੀ 1121 ਅਤੇ ਪੂਸਾ ਬਾਸਮਤੀ 1718 ਬਾਰੇ। ਇਹ ਜਿਹੜੀਆਂ ਝੋਨੇ ਦੀਆਂ ਵਰਾਇਟੀਆਂ ਨੇ ਇਹ ਪੱਕਣ ਦੇ ਲਈ 120 ਦਿਨ ਦਾ ਸਮਾਂ ਲੈਂਦੀਆਂ ਨੇ ਅਤੇ ਇਹਨਾਂ ਵਰਾਇਟੀਆਂ ਦਾ ਜਿਹੜਾ ਔਸਤ ਝਾੜ ਹੈ ਉਹ 18 ਤੋਂ 22 ਕੁਆਂਟਲ ਪਰ ਏਕੜ ਦਾ ਏ। ਇਹ ਜਿਹੜੀਆਂ ਵਰਾਇਟੀਆਂ ਨੇ ਹੁਣ ਪੁਰਾਣੀਆਂ ਹੋ ਚੁੱਕੀਆਂ ਨੇ, ਇਸ ਕਰਕੇ ਇਸ ਸਾਲ ਝੋਨੇ ਦੇ ਸੀਜ਼ਨ ਦੇ ਵਿੱਚ ਇਹ ਵਰਾਇਟੀਆਂ ਨੂੰ ਨਾ ਹੀ ਲਗਾਇਆ ਜਾਵੇ ਤਾਂ ਚੰਗਾ ਰਹੇਗਾ। ਪਿਛਲੇ ਸਾਲਾਂ ਦੇ ਵਿੱਚ ਇਹਨਾਂ ਦੋਨਾਂ ਵਰਾਇਟੀਆਂ 'ਤੇ ਸੁੰਡੀ ਦਾ ਹਮਲਾ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ ਏ।
ਇਹਨਾਂ ਦੋਨਾਂ ਵੈਰਾਈਟੀਆਂ ਦੀ ਜਗ੍ਹਾ ਜਿਹੜੀ ਪੂਸਾ ਬਾਸਮਤੀ 1979 ਲਾਂਚ ਹੋਈ ਹੈ, ਜੇਕਰ ਤੁਹਾਡੇ ਕੋਲ ਉਸਦਾ ਵਧੀਆ ਅਤੇ ਪਿਓਰ ਬੀਜ ਹੈ ਤਾਂ ਤੁਸੀਂ 1979 ਇਹਨਾਂ ਦੋਨਾਂ ਵੈਰਾਈਟੀਆਂ ਦੀ ਜਗ੍ਹਾ ਲਗਾ ਸਕਦੇ ਹੋ। ਇਹ ਵੀ ਵੈਰਾਈਟੀ ਪੱਕਣ ਦੇ ਲਈ 125 ਤੋਂ 135 ਦਿਨ ਦਾ ਸਮਾਂ ਲੈਂਦੀ ਹੈ ਅਤੇ ਇਸਦਾ ਜਿਹੜਾ ਔਸਤ ਝਾੜ ਹੈ ਉਹ ਹੈਗਾ ਜੀ 24 ਤੋਂ 25 ਕੁਇੰਟਲ ਪਰ ਏਕੜ ਦਾ। ਨਵੀਂ ਵੈਰਾਈਟੀ ਹੋਣ ਕਰਕੇ ਇਸ 'ਤੇ ਜਿਹੜਾ ਬਿਮਾਰੀਆਂ ਦਾ ਹਮਲਾ ਵੀ ਘੱਟ ਹੁੰਦਾ ਏ। ਉਮੀਦ ਹੈ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਜੇਕਰ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵੇਖਣ ਦੇ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ।